ਲਗਾਤਾਰ ਜਿੱਥੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਹੀ ਜੇ ਆਪਾਂ ਗੱਲ ਕਰੀਏ ਪੰਜਾਬੀ ਕਲਾਕਾਰਾਂ ਦੀ ਜਾਂ bollywood ਐਕਟਰ ਦੀ, ਲਗਾਤਾਰ ਮਦਦ ਦੇ ਲਈ ਹੱਥ ਅੱਗੇ ਵਧਾ ਰਹੇ ਨੇ। ਜੇ ਗੱਲ ਕਰੀਏ moga ਤੋਂ ਸੋਨੂੰ ਸੂਦ ਨੇ, ਅ, ਕਰੋਨਾ ਟਾਈਮ ਦੇ ਵਿੱਚ ਵੀ ਕਾਫੀ ਇਹਨਾਂ ਦੇ ਵੱਲੋਂ ਮਦਦ ਕੀਤੀ ਗਈ ਸੀ ਲੋਕਾਂ ਦੇ ਲਈ, ਜਿਹੜੀ ਆ ਕੀ ਆ ਫਲਾਈਟਾਂ ਚਲਾ ਦਿੱਤੀਆਂ ਗਈਆਂ, ਫਲਾਈਟਾਂ ਦੇ ਵਿੱਚ ਲੋਕਾਂ ਨੂੰ ਘਰਾਂ ਦੇ ਵਿੱਚ ਪਹੁੰਚਾਇਆ ਗਿਆ ਸੀ। ਤੇ ਹੁਣ ਹੜ੍ਹਾਂ ਦੇ ਲਈ ਵੀ ਆ ਜਿਹੜਾ ਕੀ ਆ moga ਤੋਂ ਸੋਨੂੰ ਸੂਦ ਨੇ ਜਿਹੜੇ ਉਹ ਬੰਬੇ ਜ਼ਰੂਰ ਰਹਿੰਦੇ ਨੇ, ਪਰ ਦਿਲ ਆ ਉਹਨਾਂ ਦਾ ਜਿਹੜਾ moga ਤੇ ਪੰਜਾਬ ਦੇ ਵਿੱਚ ਧੜਕਦਾ ਹੈ। ਅ, ਬੰਬੇ ਤੋਂ ਸਿੱਧਾ ਹੀ ਕੱਲ ਗੁਰਦਾਸਪੁਰ ਪਹੁੰਚੇ ਸੀ, ਹੜ੍ਹ ਪੀੜਤਾਂ ਦਾ ਜਿਹੜਾ ਕੀ ਹੈ ਹਾਲ ਚਾਲ ਵੀ ਪੁੱਛਿਆ, ਗੱਲਬਾਤ ਵੀ ਕਰਾਂਗੇ ਸੋਨੂੰ ਸੂਦ ਨਾਲ। ਅ, ਸਵਾਗਤ ਹੈ ਭਈਆ ਤੁਹਾਡਾ।
Thank you so much.
ਅ, ਬੜਾ ਮਾਹੌਲ ਹੈ ਜਿਹੜਾ ਹੜ੍ਹ ਆਏ ਹੋਏ ਨੇ ਪੰਜਾਬ ਦੇ ਵਿੱਚ, ਤੁਸੀਂ ਸਿੱਧਾ ਹੀ ਬੰਬੇ ਤੋਂ ਉੱਥੇ ਪਹੁੰਚੇ ਹੋ, ਕੀ ਕਹੋਗੇ, ਕਿੱਦਾਂ ਦੇ ਹਾਲਾਤ ਨੇ?
ਹਾਲਾਤ ਬਹੁਤ ਖਰਾਬ ਨੇ, ਲੇਕਿਨ ਜਜ਼ਬਾ ਬੜਾ ਕਮਾਲ ਦਾ ਹੈ। ਪੰਜਾਬੀ ਹਮੇਸ਼ਾ ਕਹਿੰਦੇ ਨੇ ਚੜ੍ਹਦੀ ਕਲਾ, ਜਿੰਨੀ ਵੀ ਤਕਲੀਫਾਂ 'ਚ ਹੋਣ ਹਮੇਸ਼ਾ welcome ਕਰਦੇ ਨੇ ਤੁਹਾਡੀ। ਔਰ ਜਦੋਂ ਮੈਂ ਕੱਲ੍ਹ ਜਿੰਨੇ ਵੀ ਪਿੰਡਾਂ 'ਚ ਗਿਆ, ਤਕਲੀਫਾਂ ਉਹਨਾਂ ਨੂੰ ਬਹੁਤ ਸੀ, ਲੇਕਿਨ ਅ, ਜਜ਼ਬਾ ਬੜਾ ਕਮਾਲ ਦਾ ਸੀ। I think ਉਹ ਬੜਾ ਇੰਸਪਾਇਰਿੰਗ ਹੈ ਔਰ ਸਾਡੇ ਸਾਡੀ ਅ, ਇਹ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਉਹਨਾਂ ਨੂੰ ਜੋ ਜੋ ਚੀਜ਼ਾਂ ਚਾਹੀਦੀਆਂ ਨੇ ਸਾਰੀਆਂ ਪੁੱਛ ਕੇ, ਹਰ ਇੱਕ ਪਿੰਡ ਨੂੰ, ਹਰ ਇੱਕ ਪਰਿਵਾਰਾਂ ਨੂੰ ਪੁੱਛ ਕੇ ਉਹ ਪਹੁੰਚਾਈਆਂ ਜਾਣ। ਔਰ ਅ, ਜੇ ਆਪਾਂ ਸਭ ਲੋਕੀ ਮਿਲ ਕੇ ਕਰਾਂਗੇ ਤੇ ਪੰਜਾਬ ਨੂੰ ਵਾਪਸ ਪੈਰਾਂ ਤੇ ਆਉਣ 'ਚ ਜ਼ਿਆਦਾ ਸਮਾਂ ਨਹੀਂ ਲੱਗੇਗਾ।
ਅ, ਸੋਨੂੰ, ਅ, ਬੰਬੇ ਰਹਿੰਦੇ ਹੋ, ਦਿਲ ਤੁਹਾਡਾ ਪੰਜਾਬ ਤੇ moga ਦੇ ਵਿੱਚ ਹੀ ਧੜਕਦਾ।
ਬਿਲਕੁਲ, ਉੱਥੇ ਉਹ ਮੇਰੀ ਕਰਮ ਭੂਮੀ ਹੈ, ਮੇਰੀ ਜਨਮ ਭੂਮੀ ਹੈ। ਮੈਂ ਇੱਥੇ ਪੈਦਾ ਹੋਇਆ, ਇੱਥੇ ਹੀ ਵੱਡਾ ਹੋਇਆ, ਇੱਥੇ ਮੇਰੇ ਸਭ ਦੋਸਤ ਮਿੱਤਰ, ਘਰ ਮੇਰਾ ਇੱਥੇ ਹੀ ਹੈ। ਤੇ ਕੋਸ਼ਿਸ਼ ਇਹੀ ਹੈ ਕਿ ਅਮ, ਜੋ ਵੀ ਮੇਰੇ ਤੋਂ ਬੈਸਟ ਹੋ ਪਾਏ ਮੈਂ ਕਰਦਾ ਰਹਾਂ। ਮੇਰੇ ਅ, ਪਰਿਵਾਰਾਂ ਨੂੰ, ਮੇਰੇ ਦੋਸਤਾਂ ਨੂੰ, ਜਿੰਨਿਆਂ ਨੂੰ ਜੋ ਵੀ ਜ਼- ਜ਼ਰੂਰਤ ਰਹੂਗੀ, ਮੇਰੇ ਪਿੰਡਾਂ ਪਿੰਡਾਂ ਵਾਲਿਆਂ ਨੂੰ, ਮੇਰੇ ਪੰਜਾਬ ਵਾਲਿਆਂ ਨੂੰ, ਤੇ ਮੈਂ ਹਮੇਸ਼ਾ ਉਹਨਾਂ ਲਈ ਹਮੇਸ਼ਾ ਇੱਕ ਟੰਗ ਤੇ ਖੜਾ ਰਹਾਂਗਾ।
ਸੋਨੂੰ, ਜੇ ਗੱਲ ਕਰੀਏ ਮਦਦ ਕਾਫੀ ਸਿੰਗਰ ਵੀ ਕਰ ਰਹੇ ਨੇ, bollywood ਐਕਟਰ ਵੀ ਕਰ ਰਹੇ ਨੇ। ਲੋਕਾਂ ਦਾ ਕਹਿਣਾ ਕਿ ਸਾਡੇ ਕੋਲੇ ਰਾਸ਼ਨ ਪਹੁੰਚ ਚੁੱਕਾ ਹੈ, ਜਦੋਂ ਪਾਣੀ ਉਤਰ ਜੂਗਾ ਉਦੋਂ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਹੁਣ ਕਈ ਲੋਕ ਨੇ ਜਿਹੜੇ ਰਾਸ਼ਨ ਪਹੁੰਚ ਵੀ ਚੁੱਕਾ ਫਿਰ ਵੀ ਆਪਣਾ ਜਮ੍ਹਾਂਖੋਰੀ ਕਰ ਰਹੇ ਨੇ।
ਦੇਖੀਏ, ਅ, ਬਿਲਕੁਲ ਤੁਸੀਂ ਸਹੀ ਕਿਹਾ, ਰਾਸ਼ਨ ਅ, ਲੋਕਾਂ ਕੋਲ ਹੈ, ਲੇਕਿਨ ਅ, ਅਸਲੀ ਮੁਸ਼ਕਿਲਾਂ ਥੋੜ੍ਹੇ ਦਿਨਾਂ ਬਾਅਦ ਜ਼ਰੂਰਤਾਂ ਸ਼ੁਰੂ ਹੋਣਗੀਆਂ। ਬਟ ਇਹ ਵੀ ਹੈ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉਹ ਦੇ- ਦਿੱਤੀਆਂ ਜਾਣ, ਡੇਲੀ ਨੀਡਸ ਜਾਂ ਪੁੱਛੀਆਂ ਜਾਣ ਪਿੰਡਾਂ ਤੋਂ, ਜੋ ਅਸੀਂ ਕਰ ਰਹੇ ਹਾਂ। ਮਾਲਵਿਕਾ ਕਈ ਦਿਨਾਂ ਤੋਂ ਪਿੰਡਾਂ 'ਚ ਹੀ ਹਰ ਇੱਕ ਪਿੰਡ ਦੀ ਅਲੱਗ-ਅਲੱਗ ਲਿਸਟ, ਅਲੱਗ-ਅਲੱਗ ਲੋੜ ਹੈ, ਅਸੀਂ ਉਹਨਾਂ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਕਰਦੇ ਰਵਾਂਗੇ। ਔਰ ਵੀਲ ਮੇਕ ਸ਼ੋਰ ਕਿ ਹਰ ਥਾਂ 'ਤੇ ਜੋ ਵੀ ਚੀਜ਼ ਚਾਹੀਦੀ ਹੈ, ਚਾਹੇ ਉਹ ਸੈਨੀਟਰੀ ਪੈਡਸ ਹੋਣ, ਮੱਛਰਦਾਨੀਆਂ ਹੋਣ, ਦਵਾਈਆਂ ਹੋਣ, ਉਹ ਅਸੀਂ ਉੱਥੇ ਪਹੁੰਚਾਈਏ।
ਅ, ਜੇ ਗੱਲ ਕਰੀਏ ਆਪਾਂ ਬੋਟਸ ਦੀ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਆ ਰਹੀ ਸੀ, ਕਿਉਂਕਿ ਜਿਹੜੇ ਅ, ਬੰਨਾਂ ਦੇ ਉੱਪਰ ਲੋਕ ਬੈਠੇ ਨੇ ਉਹਨਾਂ ਕੋਲੇ ਹਰ ਚੀਜ਼ ਪਹੁੰਚ ਰਹੀ ਹੈ, ਜਿਹੜੇ ਮਗਰ ਬੈਠੇ ਨੇ ਬੋਟਸ ਕਰਕੇ ਉਹਨਾਂ ਕੋਲੇ ਰਾਸ਼ਨ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਨਹੀਂ ਪਹੁੰਚ ਰਹੀਆਂ।
ਮੈਨੂੰ ਲੱਗਦਾ ਹੁਣ ਉਹ ਐਡਰੈਸ ਹੋ ਗਈ ਹੈ, ਬੋਟਸ ਆਲਰੇਡੀ ਆ ਗਈਆਂ ਨੇ, ਅਸੀਂ ਵੀ ਕੁਝ ਦਿੱਤੀਆਂ ਨੇ ਬੋਟਸ, ਬਟ ਉਹਨਾਂ ਤੱਕ ਪਹੁੰਚਿਆ ਤਾਂ ਜਾ ਰਿਹਾ ਹੁਣ। ਉਹ ਅ, ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਜ਼ਰੂਰ ਸੀ ਤਕਲੀਫ, ਲੇਕਿਨ ਹੁਣ ਉਹ ਐਡਰੈਸ ਹੋ ਗਈ ਹੈ ਔਰ ਉਹ ਲੋਕਾਂ ਨਾਲ ਕਨੈਕਸ਼ਨ ਵਾਪਸ ਜੁੜ ਗਏ ਨੇ।
ਹੁਣ ਕਿਹੜੇ ਕਿਹੜੇ ਪਿੰਡਾਂ ਦਾ ਦੌਰਾ ਕਰ ਰਹੇ ਹੋ?
ਹੁਣ ਅਸੀਂ ਫਿਰੋਜ਼ਪੁਰ ਔਰ ਫਾਜ਼ਿਲਕਾ ਦੇ ਆਸ-ਪਾਸ ਜਿਹੜੇ ਕਈ ਪਿੰਡ ਨੇ, ਸਾਡੇ ਕੋਲ ਲਿਸਟਾਂ ਆਈਆਂ ਨੇ ਜਿਹੜੀ ਤਕਲੀਫ ਦੇ ਵਿੱਚ, ਉੱਥੇ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਉਹਨਾਂ ਤੋਂ ਪੁੱਛਿਆ ਵੀ ਗਿਆ ਸੀ ਕੀ ਕੀ ਉਹਨਾਂ ਨੂੰ ਚਾਹੀਦਾ। ਉਹਨਾਂ ਨੂੰ ਗੱਦੇ ਚਾਹੀਦੇ ਸੀ, ਕੁਛ ਕੰਬਲ ਚਾਹੀਦੇ ਸੀ, ਤਰਪਾਲਾਂ, ਸੈਨੀਟਰੀ ਪੈਡਸ, ਖਾਣ ਪੀਣ ਦਾ ਸਮਾਨ, ਪਸ਼ੂਆਂ ਦਾ ਕੁਛ ਖਾ ਸਮਾਨ ਚਾਹੀਦਾ ਸੀ। ਉਹ ਸਭ ਅਸੀਂ ਚੀਜ਼ਾਂ ਲੋਡ ਕਰ ਲਈਆਂ ਨੇ, ਉਹ ਪਹੁੰਚਾਵਾਂਗੇ।
ਅ, ਅਭੀ ਜੋਸ਼ ਸੀ ਬੱਚਾ, ਉਹਦੇ ਕੋਲੇ ਵੀ ਪਹੁੰਚੇ ਹੋ, ਕਿੱਦਾਂ ਦੇ ਹਾਲਾਤ ਆ ਉਹਦੇ, ਕੀ ਪ੍ਰੋਬਲਮ ਸੀ, ਤੁਸੀਂ ਪਹੁੰਚ ਕੇ ਹੈਲਪ ਕੀਤੀ ਉਹਨੂੰ?
ਉਹਨੂੰ ਕਿਡਨੀ ਦੀ ਪ੍ਰੋਬਲਮ ਸੀ, ਪਰ ਹੁਣ ਠੀਕ ਹੈ। ਉਹਨੂੰ ਉਹ- ਉਹ- ਉਹਦਾ ਜਿਹੜਾ ਘਰ ਸੀ ਫਸਿਆ ਹੋਇਆ ਸੀ, ਐਕਸੈਸ ਨਹੀਂ ਸੀ, ਕੋਈ ਰੋਡ ਨਹੀਂ ਸੀ, ਸਾਰਾ ਡੁੱਬਿਆ ਹੋਇਆ ਸੀ ਔਰ ਉੱਥੋਂ ਅਸੀਂ ਬੁਲਾ ਕੇ ਉਹਨੂੰ ਉਹਦਾ ਇਲਾਜ ਸ਼ੁਰੂ ਹੋ ਗਿਆ, ਜਲਦੀ ਠੀਕ ਵੀ ਹੋਊਗਾ। ਮੈਂ ਪਰਸਨਲੀ ਨੰਬਰ ਦਿੱਤਾ ਆਪਣਾ ਔਰ ਜੋ ਵੀ ਅੱਗੇ ਉਹਨੂੰ ਜ਼ਰੂਰਤ ਪਏਗੀ ਅਸੀਂ ਕਰਦੇ ਰਵਾਂਗੇ।
ਹਾਂ ਸੋਨੂੰ, ਮੈਂ ਲਾਸਟ ਮਾਲਵਿਕਾ ਨਾਲ ਖਬਰ ਨਸ਼ਰ ਕੀਤੀ ਸੀ, ਇੱਕ ਸਕੈਨ ਕੋਡ ਦੀ ਗੱਲ ਹੋਈ ਸੀ, ਤਾਂ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਸਕੈਨ ਕੋਡ ਹੈ ਜਿਹੜਾ ਉਹ ਫੰਡ ਇਕੱਠੇ ਕਰਨ ਲਈ ਆ ਜਿਹੜਾ ਜਾਰੀ ਕੀਤਾ ਗਿਆ।
ਅਮ ਇਹ ਅੱਜ ਦਾ ਨਹੀਂ ਹੈ, ਬਹੁਤ ਟਾਈਮ ਹਰ ਜਿੰਨੀਆਂ ਦੁਨੀਆ ਦੀਆਂ ਵੱਡੀਆਂ ਵੱਡੀਆਂ ਆਰਗੇਨਾਈਜੇਸ਼ਨਸ ਨੇ, ਸਾਰਿਆਂ ਦੇ ਐਕਸੈਸ ਇੱਦਾਂ ਹੀ ਹੁੰਦੇ ਨੇ ਕਿ ਲੋਕੀ ਬਹੁਤ ਸਾਰੇ ਲੋਕ ਜੁੜਨਾ ਚਾਹੁੰਦੇ ਆ। ਅੱਜ ਜੇ ਤੁਸੀਂ ਮੇਰੇ ਨਾਲ ਜੁੜਨਾ ਚਾਹੋਗੇ, ਤੁਸੀਂ ਕਹੋਗੇ ਯਾਰ ਸੋਨੂੰ ਬੜਾ ਅੱਛਾ ਕੰਮ ਕਰ ਰਿਹਾ, ਮੁਝੇ ਵੀ ਕਰ, ਮੈਨੂੰ ਹੀ ਕਰਨਾ, ਤੇ ਇਹ ਸਕੈਨ ਕੋਡਸ ਦੇ ਥਰੂ ਹੀ ਜੁੜਿਆ ਜਾਂਦਾ ਇਹ। ਅ, ਪਰ ਜਿਹੜੇ ਵੀ ਲੋਕ ਕਹਿ ਰਹੇ ਨੇ, ਬਟ I think ਉਹਨਾਂ ਨੂੰ ਮੇਬੀ ਸ਼ਾਇਦ ਨੌਲੇਜ ਘੱਟ ਹੈ ਕਿ ਸਕੈਨ ਕੋਡਸ ਕਿਸ ਲਈ ਬਣੇ ਹੁੰਦੇ ਹੈ, ਆਰਗੇਨਾਈਜੇਸ਼ਨਸ ਨੂੰ ਜੋੜਨ ਲਈ, ਵੱਡੀਆਂ ਕਰਨ ਲਈ, ਆਰਗੇਨਾਈਜ਼ ਕਰਨ ਲਈ। ਤੇ ਬਸ ਇਹੀ ਕਹਾਂਗਾ ਕਿ ਅ, ਉਹਨਾਂ ਨੂੰ ਖੁਦ ਆਪਣਾ ਇੱਕ ਐਕਸਪੀਰੀਅੰਸ ਜਾਂ ਕੈਰੈਕਟਰ ਸਕੈਨ ਕਰਨਾ ਬੜਾ ਜ਼ਰੂਰੀ ਹੈ। ਔਰ ਕਹਿੰਦੇ ਨਾ, ਘੱਟ ਨੌਲੇਜ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਖਤਰਨਾਕ ਹੁੰਦੀ ਹੈ, ਤੇ ਉਹ ਨੌਲੇਜ ਲੈ ਕੇ ਆਉਣ ਔਰ ਫਿਰ ਵਧੀਆ ਕੰਮ ਕਰਨ। ਸਾਡੇ ਕੋਲ ਸਮਾਨ ਤਾਂ ਬਹੁਤ ਪਿਆ, ਵੰਡਣ ਵਾਲੇ ਘੱਟ ਨੇ। ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਆਓ ਪਲੀਜ਼ ਵੰਡੋ, ਸਾਡੇ ਨਾਲ ਮੋਢੇ ਤੇ ਮੋਢਾ ਜੋੜੋ। ਅ, ਪੱਖਿਆਂ ਦੇ ਹੇਠਾਂ ਬੈਠ ਕੇ ਰਾਜਨੀਤੀ ਨਹੀਂ ਹੁੰਦੀ, ਅ, ਅ, ਲੋਕਾਂ ਦੇ ਕੋਲ ਪਹੁੰਚ ਕੇ ਹੁੰਦੀ ਹੈ। ਆਓ ਸਾਡੇ ਮਿਲ ਜੁਲ ਕੇ ਆਪਾਂ ਸਾਰਿਆਂ ਦਾ ਭਲਾ ਕਰਾਂਗੇ ਔਰ ਅ, ਤੁਹਾਡੀ ਗਾਈਡੈਂਸ ਨਾਲ ਚੱਲਾਂਗੇ।
ਕੱਲ pm modi ਵੀ ਪਹੁੰਚ ਰਹੇ ਆ ਪੰਜਾਬ ਦੇ ਵਿੱਚ, ਕਿੱਦਾਂ?
ਬਹੁਤ ਅੱਛਾ ਅ, ਲੱਗ ਰਿਹਾ ਹੈ। ਮੈਨੂੰ ਲੱਗਦਾ ਸਾਰੇ ਪੰਜਾਬ ਨੂੰ welcome ਕਰਨਾ ਚਾਹੀਦਾ ਹੈ। ਸਾਡੇ ਆਨਰੇਬਲ ਪੀਐਮ ਸਰ ਆ ਰਹੇ ਨੇ ਪੰਜਾਬ ਦੇ ਵਿੱਚ। ਰਾਜਨੀਤਿਕ ਦਲਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹਦੇ 'ਚ ਕੋਈ ਰਾਜਨੀਤੀ ਨਾ ਕਰਿਓ, ਅ, ਉਹਨਾਂ ਨੂੰ ਪ੍ਰੋਬਲਮਸ ਦੱਸਿਓ ਤਾਂ ਕਿ ਸੈਂਟਰ ਮਦਦ ਕਰ ਪਾਏ। ਫਿਰ ਬਾਅਦ ਚ ਨਾ ਕਹੀਓ ਕਿ ਸੈਂਟਰ ਤੋਂ ਮਦਦ ਨਹੀਂ ਹੋਈ ਜਾਂ ਕੁਝ ਨਹੀਂ ਹੋਈ। ਅ, ਅ, ਜਦ ਅ, ਦੇਸ਼ ਦੇ ਸਾਰਿਆਂ ਨਾਲੋਂ ਵੱਡੇ ਸੁਪਰੀਮ ਲੀਡਰ ਜਦੋਂ ਤੁਹਾਡੇ ਦੇਸ਼ ਦੇ ਵਿੱਚ ਆ ਰਹੇ ਨੇ, ਤੁਹਾਡੇ ਸਟੇਟ ਦੇ ਵਿੱਚ ਆ ਰਹੇ ਆ, ਪਲੀਜ਼ welcome ਕਰਕੇ ਉਹਨਾਂ ਨੂੰ ਕਹੋ ਕਿ ਇਹ ਸਾਡੀਆਂ ਤਕਲੀਫਾਂ ਨੇ ਔਰ ਫਿਰ ਦੇਖੋ ਆਪਣੇ ਆਪ ਦੂਰ ਹੋ ਜਾਣਗੀਆਂ।
ਲਗਾਤਾਰ ਮਾਲਵਿਕਾ ਵੱਲੋਂ ਵੀ ਸੇਵਾ ਕੀਤੀ ਜਾ ਰਹੀ ਹੈ, ਪਿੰਡ-ਪਿੰਡ ਇੱਕ ਇੱਕ ਘਰ ਪਹੁੰਚ ਕੀਤੀ ਜਾ ਰਹੀ ਹੈ, ਕਿੱਦਾਂ ਕਹੋ?
ਬਹੁਤ ਗਰਵ ਮਹਿਸੂਸ ਹੁੰਦਾ। ਮੈਨੂੰ ਲੱਗਦਾ ਮਾਲਵਿਕਾ ਮੈਨੂੰ ਇੰਸਪਾਇਰ ਕਰਦੀ ਹੈ। ਮੈਂ ਅ, ਜਦੋਂ ਇਹ ਪਿੰਡਾਂ ਪਿੰਡਾਂ ਜਾ ਰਹੀ ਸੀ, ਮੈਂ ਉੱਥੇ ਬੈਠਾ ਬੰਬੇ ਹੋ ਰਿਹਾ ਸੀ ਜਲਦੀ ਮੈਂ ਪਹੁੰਚਾਂ, ਮੇਰੀ ਭੈਣ ਲੱਗੀ ਹੋਈ ਹੈ। I think ਇਹ ਬਹੁਤ ਅ, ਆਉਣ ਵਾਲੀ ਜਨਰੇਸ਼ਨਸ ਲਈ, ਪੰਜਾਬੀਆਂ ਲਈ ਔਰ ਪੰਜਾਬ ਹਰ ਪੰਜਾਬ ਦੇ ਬੰਦੇ ਲਈ ਔਰ ਹਰ ਇੱਕ ਪੰਜਾਬ ਦੇ ਇੰਡੀਵਿਜੂਅਲ ਲਈ ਮਾਲਵਿਕਾ ਇੱਕ ਬਹੁਤ ਵੱਡੀ ਇੰਸਪੀਰੇਸ਼ਨ ਹੈ ਕਿ ਅ, ਕੋਈ ਵੀ ਟਾਈਮ ਹੋਵੇ, ਅੱਧੀ ਰਾਤ ਹੋਏ, ਕਦੀ ਵੀ ਹੋਏ, ਕਿਸੇ ਪਿੰਡ 'ਚ ਹੋਏ, ਜ਼ਰੂਰ ਪਹੁੰਚਦੀ ਹੈ। ਤੇ ਮੈਨੂੰ ਲੱਗਦਾ ਹੈ ਐਸੇ ਹੋਰ ਮਾਲਵਿਕਾ ਸਾਨੂੰ ਹੋਰ ਚਾਹੀਦੀਆਂ ਨੇ ਪੰਜਾਬ ਦੇ ਵਿੱਚ ਤੇ ਦੇਸ਼ ਭਰ ਦੇ ਵਿੱਚ, ਤਾਂ ਕਿ ਹੋਰ ਬਿਹਤਰ ਬਣਾ ਸਕੀਏ।
ਅ, ਬਿਲਕੁਲ ਸੋਨੂੰ ਸੂਦ ਨਾਲ ਗੱਲਬਾਤ ਹੋਈ ਹੈ। ਲਗਾਤਾਰ ਇਹਨਾਂ ਵੱਲੋਂ ਹਰ ਪਿੰਡ-ਪਿੰਡ ਜਾਂ ਸ਼ਹਿਰਾਂ ਦਾ ਜਿਹੜੇ ਕੀ ਆ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ ਦੌਰਾ ਜਿਹੜਾ ਜ਼ਰੂਰ ਕੀਤਾ ਜਾਊਗਾ। ਪਰ ਸੋਨੂੰ ਸੂਦ ਦਾ ਇਹ ਵੀ ਕਹਿਣਾ ਹੈ ਕਿ ਮੈਂ ਬੰਬੇ ਜ਼ਰੂਰ ਰਹਿਣਾ ਵਾਂ, ਪਰ ਮੇਰਾ ਦਿਲ ਹੈ ਜਿਹੜਾ ਉਹ moga ਤੇ ਪੰਜਾਬ ਦੇ ਵਿੱਚ ਧੜਕਦਾ ਹੈ। ਅ, ਬੰਬੇ ਮੇਰੀ ਕਰਮ ਭੂਮੀ ਹੈ ਤੇ moga ਹੈ ਜਿਹੜਾ ਮੇਰੀ ਜਨਮ ਭੂਮੀ ਹੈ। ਮੈਂ ਪੰਜਾਬ ਦੇ ਲਈ ਹਮੇਸ਼ਾ ਵੱਧ ਚੜ੍ਹ ਕੇ ਜਿਹੜਾ ਕੀ ਹੈ ਸੇਵਾ ਦਾ ਜਿਹੜੀ ਹੱਥ ਵਧਾਉਂਦਾ ਰਹੂੰਗਾ। ਜੇ ਹੋਰ ਵੀ ਹਰ ਹੁਣ pm modi ਦੀ ਗੱਲ ਕਰੀਏ ਤਾਂ ਕੱਲ੍ਹ ਉਹ ਪੰਜਾਬ ਦੇ ਵਿੱਚ ਪਹੁੰਚ ਰਹੇ ਨੇ, ਤਾਂ ਸੋਨੂੰ ਸੂਦ ਦਾ ਇਹੀ ਕਹਿਣਾ ਹੈ ਕਿ ਅ, ਜਿਹੜਾ ਕੀ ਹੈ ਪਾਰਟੀਆਂ ਨੂੰ, ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ, ਉਹਨਾਂ ਨੂੰ pm modi ਦਾ ਜਿਹੜਾ ਕੀ ਆ ਸਵਾਗਤ ਕਰਨਾ ਚਾਹੀਦਾ, ਕੋਈ ਰਾਜਨੀਤੀ ਹੈ ਜਿਹੜੀ ਉਸ ਤੇ ਨਹੀਂ ਕਰਨੀ ਚਾਹੀਦੀ, ਤਾਂ ਕਿ pm modi ਨੇ ਜਿਹੜੇ ਪੰਜਾਬ ਦੇ ਲਈ ਰਾਹਤ ਫੰਡ ਨੇ ਜਿਹੜੇ ਉਹ ਐਲਾਨ ਕੇ ਜਾ ਸਕਣ। ਸੋਨੂੰ ਸੂਦ ਨਾਲ ਜ਼ਰੂਰ ਗੱਲ ਹੋਈ ਆ। ਹੁਣ ਮਾਲਵਿਕਾ ਸੂਦ ਨੇ ਜਿਹੜੇ ਕੁਝ ਦਿਨਾਂ ਤੋਂ ਜਿਹੜਾ ਕੀ ਆ ਲਗਾਤਾਰ ਪਿੰਡ-ਪਿੰਡ ਜਾ ਕੇ, ਹਰ ਪਿੰਡ ਦੇ ਹਰ ਘਰ ਦੇ ਵਿੱਚ ਜਾ ਕੇ ਆ ਜਿਹੜੀ ਉਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ, ਰਾਹਤ ਸਮੱਗਰੀ ਆ ਜਿਹੜੀ ਪਹੁੰਚਾਈ ਜਾ ਰਹੀ ਆ। ਮਾਲਵਿਕਾ ਨਾਲ ਵੀ ਗੱਲਬਾਤ ਕਰ ਲੈਂਦੇ ਆ। ਮਾਲਵਿਕਾ, ਲਗਾਤਾਰ ਤੁਹਾਡੇ ਵੱਲੋਂ ਤਾਂ ਸੇਵਾ ਜਿਹੜੀ ਆ ਪਿੰਡ-ਪਿੰਡ ਕੀਤੀ ਜਾ ਹੀ ਰਹੀ ਆ, ਪਰ ਹੁਣ ਸੋਨੂੰ ਸੂਦ ਵੀ ਪਹੁੰਚੇ ਨੇ, ਕੀ ਕਹੋਗੇ?
ਬਿਲਕੁਲ, ਹੌਸਲਾ ਜਿਹੜਾ ਹੈਗਾ ਡਬਲ ਹੋ ਜਾਂਦਾ ਜਦ ਭਰਾ ਹਮੇਸ਼ਾ ਬੈਕ ਤੇ ਸਪੋਰਟ ਕਰਦਾ, ਲੇਕਿਨ ਜਦ ਅੱਜ ਭਈਆ ਆਏ ਹੈ, ਬੀਇੰਗ ਏ ਪੰਜਾਬੀ, ਉਹਨਾਂ ਦਾ ਵੀ ਉੱਥੇ ਦੂਰ ਬੜੀ ਟੈਨਸ਼ਨ ਲੱਗੀ ਹੋਈ ਸੀ ਉਹਨਾਂ ਨੂੰ ਔਰ ਸਕੇਡਿਊਲ ਬਿਜ਼ੀ ਹੋਣ ਕਾਰਨ ਨਹੀਂ ਆ ਪਾ ਰਹੇ ਸੀ, ਲੇਕਿਨ ਕੱਲ੍ਹ ਸਵੇਰੇ ਹੀ ਚਾਰ ਵਜੇ ਬੰਬੇ ਤੋਂ ਚੱਲ ਪਏ ਔਰ ਫਟਾਫਟ ਪਹੁੰਚ ਕੇ ਸਿੱਧਾ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਗਏ, ਕਿਉਂਕਿ ਪੰਜਾਬੀ ਜਿੱਥੇ ਮਰਜ਼ੀ ਹੋਣ, ਪੰਜਾਬ 'ਚ ਜੇ ਕੋਈ ਪ੍ਰੋਬਲਮ ਆਈ ਹੈ ਤੇ ਜ਼ਰੂਰ ਅੱਗੇ ਆਉਂਦੇ ਆ। ਇਹੀ ਇੱਕ ਅਸਲੀ ਪੰਜਾਬੀ ਦੀ ਪਹਿਚਾਣ ਹੈ। ਔਰ ਮੈਨੂੰ ਲੱਗਦਾ ਕਿ ਜ਼ਰੂਰਤ ਹੈ ਹੁਣ ਹਰ ਇੱਕ ਜਿੰਨੇ ਲੋਕ ਹੈ, ਹਰ ਇੱਕ ਇੱਕ ਬੰਦਾ ਜਿੰਮਾ ਚੱਕ ਲੇ ਇੱਕ ਇੱਕ ਪਰਿਵਾਰ ਦਾ ਹੱਥ ਫੜਨ ਲਈ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਹੋਰ ਵੀ ਬੜਾ ਚੈਲੰਜਿੰਗ ਰਹੂਗਾ ਜਦ ਪਾਣੀ ਦਾ ਲੈਵਲ ਡਾਊਨ ਜਾਊਗਾ।
ਸੋਨੂੰ ਸੂਦ ਤਾਂ ਪਹੁੰਚੇ ਨੇ, ਅੱਜ ਕਿਹੜੇ ਕਿਹੜੇ ਪਿੰਡਾਂ ਦਾ ਦੌਰਾ ਕਰ ਰਹੇ ਹੋ, ਕੀ ਕੀ ਸਹਾਇਤਾ ਜਿਹੜੀ ਆ ਲੈ ਕੇ ਜਾ ਰਹੇ ਹੋ?
ਅੱਜ ਅਸੀਂ ਫਿਰੋਜ਼ਪੁਰ ਔਰ ਫਾਜ਼ਿਲਕਾ ਜਾ ਰਹੇ ਹਾਂ। ਉੱਥੇ ਇੱਕ ਕਮਾਲਕਾ ਪਿੰਡ ਔਰ ਤਿੰਨ ਚਾਰ ਹੋਰ ਪਿੰਡ ਹੈਗੇ। ਉੱਥੇ ਰਿਕੁਆਇਰਮੈਂਟ ਸੀਗੀ ਗੱਦਿਆਂ ਦੀ, ਕੰਬਲਾਂ ਦੀ, ਮਸਕੀਟੋ ਨੈਟਸ ਦੀ, ਤਰਪਾਲਾਂ ਦੀ ਔਰ ਕੁਛ ਰਿਕੁਆਇਰਮੈਂਟ ਸੀਗੀ ਜਿਵੇਂ ਲੇਡੀਜ਼ ਦਾ ਕੁਛ ਜ਼ਰੂਰੀ ਸਮਾਨ ਹੈ ਜਾਂ ਬੱਚਿਆਂ ਦੀ ਚੀਜ਼ਾਂ ਚਾਹੀਦੀਆਂ ਉਹਨਾਂ ਨੂੰ, ਉਹ ਅਸੀਂ ਕੁਛ ਕਿਟਸ ਬਣਾਈ ਹੈ ਤਿੰਨ ਸੌ ਚਾਰ ਸੌ ਦੇ ਕਰੀਬ, ਉਹ ਸਾਰੀਆਂ ਚੀਜ਼ਾਂ ਅੱਜ ਲੈ ਕੇ ਜਾਵਾਂਗੇ ਔਰ ਉਹਨਾਂ ਨੂੰ ਉਪਲਬਧ ਕਰਾਵਾਂਗੇ।
ਮਾਲਵਿਕਾ, ਸੋਨੂੰ ਸੂਦ ਦਾ ਇਹੀ ਕਹਿਣਾ ਹੈ ਕਿ ਮੈਂ ਰਹਿਣਾ ਜ਼ਰੂਰ ਬੰਬੇ ਆ, ਪਰ ਮੇਰਾ ਦਿਲ ਮੋਗੇ ਤੇ ਪੰਜਾਬ ਦੇ ਵਿੱਚ ਧੜਕਦਾ।
ਬਿਲਕੁਲ, ਬੰਬੇ ਉਹਨਾਂ ਦੀ ਕਰਮ ਭੂਮੀ ਔਰ ਜਿਹੜਾ ਪੰਜਾਬ ਹੈ ਉਹਨਾਂ ਦੀ ਜਨਮ ਭੂਮੀ ਹੈ, ਔਰ ਜਨਮ ਭੂਮੀ ਔਰ ਕਰਮ ਭੂਮੀ ਕੋਈ ਵੀ ਨਹੀਂ ਭੁੱਲਦਾ। ਤੁਸੀਂ ਦੇਖ ਸਕਦੇ ਚਾਹੇ ਉਹ ਕਰੋਨਾ ਹੋਵੇ ਜਾਂ ਹੁਣ ਪੰਜਾਬ ਦੇ ਵਿੱਚ ਜਿਹੜੀ ਫਲੱਡਸ ਦੀ ਆਫਤ ਆਈ ਹੈ, ਪੰਜਾਬ ਦਾ ਮੁੰਡਾ, ਪੰਜਾਬ ਦਾ ਪੁੱਤਰ ਪੰਜਾਬ ਦੇ ਵਿੱਚ ਹਾਜ਼ਰ ਹੈ।
ਜੇ ਗੱਲ ਕਰੀਏ ਆਪਾਂ ਲਾਸਟ ਦਿਨ ਕੋਈ ਖਬਰ ਜਿਹੜੀ ਹੈ ਮੈਂ ਤੁਹਾਡੀ ਨਸ਼ਰ ਕੀਤੀ ਸੀ, ਸਕੈਨ ਕੋਡ ਦੀ ਗੱਲ ਹੋਈ ਸੀ ਆਪਣੀ, ਤਾਂ ਸਕੈਨ ਕੋਡ ਨੂੰ ਲੈ ਕੇ ਵਿਰੋਧੀ ਧਿਰਾਂ ਨੇ ਜਿਹੜੀਆਂ ਉਹ ਤੰਜ ਕੱਸ ਰਹੀਆਂ ਨੇ ਕਿ ਇਹ ਸੂਦ ਪਰਿਵਾਰ ਹੈ ਜਿਹੜਾ ਫੰਡ ਇਕੱਠੇ ਕਰਨ ਲਈ ਹੈ ਜਿਹੜਾ ਸਕੈਨ ਕੋਡ ਹੈ ਜਿਹੜਾ ਉਹਨਾਂ ਨੇ ਜਾਰੀ ਕੀਤਾ।
ਮੈਨੂੰ ਲੱਗਦਾ ਇਸ ਤਰ੍ਹਾਂ ਦਾ ਸ਼ਾਇਦ ਨੌਲੇਜ ਨਹੀਂ ਹੈ ਉਹਨਾਂ ਨੂੰ ਕਿ ਜਦ ਕੋਈ ਵੀ ਫਾਊਂਡੇਸ਼ਨ ਬਣਦੀ ਹੈਗੀ ਹੈ, ਬਹੁਤ ਸਾਰੇ ਲੋਕ ਚਾਹੁੰਦੇ ਹੈ ਕਦੀ ਨਾ ਕਦੀ ਡੋਨੇਸ਼ਨ ਕਰਨਾ, ਚਾਹੇ ਉਹ ਸੌ ਰੁਪਏ ਦੀ ਹੋਵੇ ਜਾਂ ਪੰਜ ਸੌ ਦੀ, ਲੇਕਿਨ ਜਿਹੜੇ ਇਹ ਸਕੈਨਰ ਕੋਡਸ ਹੁੰਦੇ ਹੈ ਔਨਲਾਈਨ, ਜੇ ਕੋਈ ਡੋਨੇਟ ਵੀ ਕਰਦਾ ਹੈ, ਪ੍ਰੋਪਰ ਇਹ ਗੌਰਮੈਂਟ ਕੋਲ ਫੰਡ ਦਾ ਚੈੱਕ ਹੁੰਦਾ, ਉਹ ਦੇਖਦੇ ਹੈ ਕਿ ਯੂਟਿਲਾਈਜੇਸ਼ਨ ਉਹਨਾਂ ਦੀ ਹੋ ਰਹੀ ਹੈ ਕਿ ਨਹੀਂ। ਕਿਤੇ ਨਾ ਕਿਤੇ ਜੇ ਕਿਸੇ ਨੇ ਕਿਹਾ ਕਿ ਉਹਨਾਂ ਨੂੰ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਹੈ ਕਿ ਕੋਡਸ ਕਿਉਂ ਬਣਦੇ ਹੈਗੇ ਆ ਜੇ ਕੋਈ ਵੱਡੀਆਂ ਫਾਊਂਡੇਸ਼ਨਸ ਹੈ।
ਮੋਦੀ ਸਾਹਿਬ ਪਹੁੰਚ ਰਹੇ ਨੇ, pm modi ਨੇ, ਉਹ ਕੱਲ ਹੜ੍ਹਾਂ ਦੇ ਜਿਹੜੇ ਪ੍ਰਭਾਵਿਤ ਇਲਾਕੇ ਨੇ ਉੱਥੇ ਦੌਰਾ ਕਰਨਗੇ, ਕੀ ਕਹੋਗੇ?
ਅ, ਮੈਂ ਕਹੂੰਗੀ ਕਿ ਪੰਜਾਬ ਨੂੰ ਹੁਣ ਜ਼ਰੂਰਤ ਹੈ ਕਿ ਅ, ਪੰਜਾਬ ਨੂੰ ਦੁਬਾਰਾ ਤੋਂ ਜਿਹੜੇ ਸਾਡੇ ਫਾਰਮਰਸ ਹੈ, ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਖੜਾ ਕੀਤਾ ਜਾਵੇ। ਅ, ਵੱਧ ਤੋਂ ਵੱਧ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ ਪੰਜਾਬ ਨੂੰ। ਜੇ ਆਪਾਂ ਬਾਕੀ ਸਟੇਟਸ ਦੇ ਵਿੱਚ ਫੰਡਿੰਗ ਕਰ ਰਹੇ ਹਾਂ ਤੇ ਜੇ ਕੱਲ ਮੋਦੀ ਜੀ ਆ ਰਹੇ, ਉਹਨਾਂ ਨੂੰ ਜ਼ਰੂਰ ਪੰਜਾਬ ਬਾਰੇ ਸੋਚਣਾ ਚਾਹੀਦਾ ਔਰ ਵੱਧ ਤੋਂ ਵੱਧ ਸਾਡੇ ਕਿਸਾਨ ਭਰਾਵਾਂ ਦੇ ਨਾਲ ਖੜ੍ਹਨ, ਚਾਹੇ ਅ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਜਿਹੜੀਆਂ ਜ਼ਮੀਨਾਂ ਨੂੰ ਲੈ ਕੇ ਦਿੱਕਤਾਂ ਆਉਣ ਵਾਲੀਆਂ, ਉਹਦੇ ਵਿੱਚ ਜ਼ਰੂਰ ਇੱਕ ਸਟੈਪ ਜਿਹੜਾ ਚਾਹੀਦਾ ਵਾ ਸਟਰੋਂਗ, ਤਾਂ ਕਿ ਉਹਨਾਂ ਦਾ ਜਿਹੜਾ ਅ, ਖਰਾਬ ਦੌਰ ਆਉਣ ਵਾਲਾ ਹੈ ਔਰ ਚੱਲ ਰਿਹਾ, ਉਹ ਉਸ ਖਰਾਬ ਦੌਰ ਤੋਂ ਨਿਕਲ ਸਕੇ।
ਅ, ਬਿਲਕੁਲ ਮਾਲਵਿਕਾ ਸੂਦ ਨਾਲ ਗੱਲ ਹੋਈ ਹੈ। ਲਗਾਤਾਰ ਪਿਛਲੇ ਕੁਝ ਦਿਨਾਂ ਤੋਂ, ਜਦੋਂ ਤੋਂ ਹੜ੍ਹ ਪੰਜਾਬ ਦੇ ਵਿੱਚ ਆਏ ਨੇ, ਲਗਾਤਾਰ ਇਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਪਿੰਡ-ਪਿੰਡ, ਘਰ-ਘਰ ਜਾ ਕੇ ਰਾਹਤ ਸਮੱਗਰੀ ਹੈ ਜਿਹੜੀ ਪਹੁੰਚਾਈ ਜਾ ਰਹੀ ਆ। ਹੁਣ ਸੋਨੂੰ ਸੂਦ ਪਹੁੰਚੇ ਨੇ ਤਾਂ ਮਾਲਵਿਕਾ ਦਾ ਕਹਿਣਾ ਕਿ ਮੇਰਾ ਹੌਸਲਾ ਜਿਹੜਾ ਉਹ ਡਬਲ ਹੋ ਚੁੱਕਾ, ਕਿਉਂਕਿ ਭਰਾ ਨਾਲ ਆ ਕੇ ਖੜ ਗਿਆ ਤੇ ਮੈਂ ਹੁਣ ਉਸ ਤੋਂ ਵੀ ਵੱਧ ਜਿਹੜੀ ਆ ਦਿਲੋਂ ਜਿਹੜੀ ਆ ਸੇਵਾ ਕਰਾਂਗੀ ਤੇ ਘਰ ਘਰ ਪਹੁੰਚ- ਰਾਸ਼ਨ ਹੈ ਜਿਹੜਾ ਪਹੁੰਚਾਉਣ ਦੀ ਹੈ ਜਿਹੜੀ ਕੋਸ਼ਿਸ਼ ਕਰਾਂਗੀ। ਪੀਐਮ ਮੋਦੀ ਬਾਰੇ ਉਹਨਾਂ ਨੇ ਕਿਹਾ ਕਿ ਜ਼ਰੂਰ ਪੰਜਾਬ ਦੇ ਵਿੱਚ ਪਹੁੰਚੇ ਨੇ ਤਾਂ ਅ, ਵੱਡੇ ਜਿਹੜੇ ਰਾਹਤ ਫੰਡ ਨੇ ਜਿਹੜੇ ਉਹਨਾਂ ਵੱਲੋਂ ਪੰਜਾਬ ਦੇ ਲਈ ਜਾਰੀ ਕੀਤੇ ਜਾਣ। ETV Bharat ਦੇ ਲਈ ਸੌਰਵ ਅਰੋੜਾ, moga.